TV channel 12678, YouTube, Instagram, Facebook। ਠੀਕ ਆ, ਇਸ ਵੇਲੇ ਅਸੀਂ ਦਾਣਾ ਮੰਡੀ ਜਾਂ ਪਿੰਡ ਚੂੜ ਖਲਸੀਆਂ ਦਾਣਾ ਮੰਡੀ। ਤਾਂ ਮੈਂ ਗੱਲ ਕਹਿਣਾ ਵੀ ਤੁਸੀਂ ਜਿਹੜੀ ਆਪਣੀ ਸਕਰੀਨ ਤੇ ਪਰਦੇਸੀ ਲੋਕ, ਬਿਹਾਰੀ ਲੋਕ, ਤੁਸੀਂ ਇਹਨਾਂ ਦੀ ਫੋਟੋ ਵੇਹਣੇ ਪਏ ਆ ਉੱਤੇ, ਤਾਂ ਮੈਂ ਇਹਨਾਂ ਦੀ ਗੱਲ ਕਰਨ ਲੱਗਾ ਇੱਕ। ਚਲੋ ਕਈ ਬੰਦੇ ਕਮੈਂਟਾਂ 'ਚ ਗਾਲਾਂ ਵੀ ਕੱਢਣਗੇ ਕਿ ਆਪੋ ਆਪਣੇ ਵਿਚਾਰਾਂ ਸੋਚਾਂ ਹੁੰਦੀਆਂ ਨੇ। ਮੈਂ ਗੱਲ ਕਰਦਾ ਵੀ ਸਾਡੇ ਲੋਕ ਇਹ ਗੱਲ ਆਂਹਦੇ ਨੇ ਵੀ ਜਿਹੜੇ ਬਿਹਾਰੀ ਨੇ ਵੀ ਇਹ ਮੰਡੀਆਂ 'ਚ ਨਹੀਂ ਆਉਣੇ ਚਾਹੀਦੇ, ਵੀ ਪੰਜਾਬ 'ਚ ਨਹੀਂ ਵੜਨੇ ਚਾਹੀਦੇ, ਕੰਮ ਨਹੀਂ ਪੰਜਾਬ 'ਚ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਮੈਂ ਉਹ ਗੱਲ ਕਰਨ ਲੱਗਾ, ਜਿੰਨੀ ਕੁ ਮੇਰਾ ਦਿਮਾਗ ਸੋਚ ਕੇ ਮੈਂ ਜਿੰਨੀ ਕੁ ਗੱਲ ਕਰਨ ਲੱਗਾ, ਜੋ ਚੀਜ਼ ਮੈਂ ਤੁਹਾਨੂੰ ਦਿਖਾਵਾਂਗਾ ਇੱਥੇ ਮੰਡੀ ਦੇ ਵਿੱਚ। ਸਾਡੇ ਤਕਰੀਬਨ ਇਹ ਮੰਡੀ ਲੱਗਦੀ ਏ ਕੋਈ ਤਿੰਨ ਪਿੰਡ ਨੂੰ, ਤਿੰਨ ਪਿੰਡ ਤਾਂ ਪੂਰੇ ਨੇ ਨਾ, ਤਾਂ ਦੋ ਪਿੰਡ ਤਿੰਨ ਥੋੜ੍ਹੇ ਥੋੜ੍ਹੇ ਨੇ ਵਿੱਚ, ਤਕਰੀਬਨ ਚਾਰ ਪੰਜ ਪਿੰਡ ਲਾ ਲਓ। ਤਾਂ ਸਾਡੀ ਇਸ ਮੰਡੀ ਦੇ ਵਿੱਚ ਪਹਿਲੋਂ ਜਿੱਥੇ ਕੋਈ ਪੰਜਾਬੀ ਵੀ ਗੱਡੀਆਂ ਭਰਦੇ ਹੁੰਦੇ ਸੀ, ਪਹਿਲੋਂ ਪੰਜਾਬੀ ਮਾਲ ਤੋਲਦੇ ਹੁੰਦੇ ਸੀ ਤੇ ਫਿਰ ਪੰਜਾਬੀ ਗੱਡੀਆਂ ਭਰਦੇ ਹੁੰਦੇ ਸੀ। ਮਾਲ ਤੋਲਣੋਂ ਰੁਕ ਗਏ ਸੀ, ਫਿਰ ਗੱਡੀਆਂ ਭਰਨ ਲੱਗ ਪਏ ਸੀ। ਹੁਣ ਇਸ ਮੰਡੀ ਦੇ ਵਿੱਚ ਮੇਰਾ ਖਿਆਲ ਹੈ ਇੱਕ ਵੀ ਪੰਜਾਬੀ ਨਹੀਂ ਹੈਗਾ। ਅੱਜ ਵੀ ਗੱਡੀਆਂ ਭਰਨ ਦੀ ਨੌਬਤ ਤੇ ਪੂਰੇ ਜਿਹੜੇ ਬਿਹਾਰੀ ਸੀ ਨਹੀਂ ਪਹੁੰਚੇ, ਬੰਦੇ ਨਹੀਂ ਪੂਰੇ ਪਹੁੰਚੇ। ਤਾਂ ਮਾਲ ਵੀ ਤੁਹਾਨੂੰ ਦਿਖਾਉਣਾ, ਮਾਲ ਵੀ ਤੁਲਿਆ ਪਿਆ, ਮਾਲ ਵੀ ਮੰਡੀ ਦੇ ਵਿੱਚ ਤੁਲਿਆ ਪਿਆ। ਮਾਲ ਗੱਡੀਆਂ ਘਟਦੀਆਂ ਵੀ ਪਈਆਂ ਨੇ, ਜਿਹੜੀਆਂ ਘਟਦੀਆਂ ਪਈਆਂ ਨੇ ਉਹ ਆੜ੍ਹਤੀਆਂ ਨੂੰ ਪੈਣੀਆਂ ਨੇ, ਠੀਕ ਹੈ। ਤਾਂ ਇਹ ਮੈਂ ਤੁਹਾਨੂੰ ਕੱਲੀ ਕੱਲੀ ਆਈਟਮ ਦਿਖਾਉਣਾ, ਸ਼ੇਅਰ ਕਰ ਦਿਓ ਗਾਂਹ ਦੀ ਮੇਰੇ ਵੀਰੋ। ਹਾਂ, ਕਿਉਂਕਿ ਆਪਾਂ ਚਲੋ ਕਹਿ ਤਾਂ ਦਿੰਦੇ ਆ ਵੀ ਇਹ ਜੀ ਆ ਕੇ ਆਪਣਾ ਪਰੇਸ਼ਾਨ ਕਰਦੇ ਨੇ ਜੀ, ਮਾੜਾ ਬੋਲਦੇ ਨੇ, ਉਹ ਕਰਦੇ ਨੇ, ਆਹ ਕਰਦੇ। ਸਾਡੇ ਇਸ ਮੰਡੀ ਦੇ ਵਿੱਚ ਘੱਟ ਤੋਂ ਘੱਟ ਵੀ 18, 20, 22 ਸਾਲ ਹੋ ਚੱਲੇ ਨੇ, ਅੱਜ ਤੱਕ ਕੋਈ ਮਜ਼ਦੂਰ, ਕੋਈ ਬਿਹਾਰੀਆ ਕਿਸੇ ਜੱਟ ਨੂੰ ਮਾੜਾ ਨਹੀਂ ਬੋਲਿਆ। ਕਿਉਂ ਕਾਰਨ ਇਹ ਹੁੰਦਾ ਵਿੱਚ ਕੁਛ ਇਹਦੇ 'ਚ ਸਾਡੀਆਂ ਆਪਦੀਆਂ ਵੀ ਕਮੀਆਂ ਹੁੰਦੀਆਂ ਨੇ। ਅਸੀਂ ਇੱਕ ਪਰਦੇਸੀ ਬੰਦਾ ਕਰਕੇ ਉਹਨੂੰ ਅਸੀਂ, ਕਈ ਸੱਜਣ ਇਹ ਜਿਹੇ ਹੈਗੇ ਨੇ ਸਾਡੇ ਜ਼ਿਮੀਂਦਾਰ ਜਿਹੜੇ ਪਰਦੇਸੀ ਬੰਦਾ ਕਰਕੇ ਨਾ ਤੇ ਉਹਨਾਂ ਨੂੰ ਗਲਤ ਬੋਲ ਜਾਂਦੇ ਨੇ। ਤੇ ਗਲਤ ਬੋਲਣ ਦੀ ਕਾਰਨ ਵੇਖੋ, ਉਹ ਵੀ ਇਹ ਵੀ ਇਨਸਾਨ ਨੇ, ਬਿਹਾਰੀ ਵੀ ਇਨਸਾਨ ਨੇ। ਇਹ ਨਾ ਸਮਝਿਆ ਕਰੋ ਵੀ ਇਹਨਾਂ ਕੋਲ ਜ਼ਮੀਨਾਂ ਨਹੀਂ। ਅਸੀਂ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਗੱਡੀਆਂ ਲੈ ਕੇ ਗਏ, ਇਹਨਾਂ ਕੋਲ ਜ਼ਮੀਨਾਂ ਜਾਇਦਾਦਾਂ ਸਭ ਕੁਛ ਹੈ, ਇਹੋ ਜਿਹੀ ਗੱਲ ਨਹੀਂ ਕੋਈ। ਸਿਰਫ ਉੱਥੇ ਇਹ ਸਰਕਾਰਾਂ ਦੀ ਨੀਤ ਮਾੜੀ ਹੈ ਵੀ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਇਹਨਾਂ ਦੀ ਫਸਲ ਦਾ ਰੇਟ ਨਹੀਂ ਦਿੰਦੀਆਂ, ਤਾਂ ਫਿਰ ਇਹ ਵਿਚਾਰੇ ਉੱਥੋਂ ਸਾਡੇ ਪੰਜਾਬ ਨੂੰ ਆਉਂਦੇ ਨੇ, ਤਾਂ ਇੱਧਰ ਆ ਕੇ ਮਿਹਨਤ ਤਰੱਕੀ ਇਹ ਕਰਦੇ ਨੇ, ਵੀ ਇੱਧਰ ਇਹ ਕੰਮ ਕਰਦੇ ਨੇ ਆ ਕੇ। ਜੇ ਉੱਧਰ ਸਰਕਾਰਾਂ ਇਹਨਾਂ ਨੂੰ ਰੇਟ ਦੇਣ, ਇਹਨਾਂ ਦੀ ਮਿਹਨਤ ਦੇਣ, ਤਾਂ ਇਹਨਾਂ ਨੂੰ ਲੋੜ ਹੀ ਨਹੀਂ। ਹਰ ਇੱਕ ਬੰਦੇ ਦਾ ਕਿਹਦਾ ਜੀ ਕਰਦਾ ਘਰ ਛੱਡ ਕੇ ਜਾਣ ਨੂੰ? ਕਿਸੇ ਦਾ ਭਾਈ ਜੀ ਨਹੀਂ ਕਰਦਾ।
ਹੁਣ ਜਿਵੇਂ ਆਪਣੇ ਲੋਕ 25 ਲੱਖ ਲਾ ਗਏ, 30 ਲੱਖ ਲਾ ਕੇ ਕੈਨੇਡਾ, ਅਮਰੀਕਾ, ਬਾਹਰ ਦੇ, ਉੱਥੇ ਕੰਮ ਨਹੀਂ ਮਿਲਦਾ। ਕਈਆਂ ਨੂੰ ਉੱਥੇ ਬੜਾ ਮਾੜਾ ਸਹਿਣਾ ਪੈਂਦਾ। ਕਈ ਕੁੜੀਆਂ ਫਸੀਆਂ ਬੈਠੀਆਂ ਨੇ, ਕਈ ਬੰਦੇ ਫਸੇ ਬੈਠੇ ਨੇ। ਘਰ ਛੱਡਣਾ ਹਰ ਇਨਸਾਨ ਨੂੰ ਬਹੁਤ ਔਖਾ ਹੈ। ਘਰ ਤਾਂ ਇੱਕ ਇਹੋ ਜਿਹੀ ਚੀਜ਼ ਹੈ ਵੀ ਤੁਸੀਂ ਪਿੰਡੋਂ ਉੱਠ ਕੇ ਤੇ ਕਿਤੇ ਰਾਤ ਫਿਰੋਜ਼ਪੁਰ ਜਾਂ ਸ਼ਹਿਰ ਰੁਕਣਾ ਪੈ ਜਾਏ ਨਾ, ਤੇ ਉੱਥੇ ਬੜਾ ਔਖਾ ਆ ਜਾਂਦਾ। ਤਾਂ ਦੂਜੇ ਪ੍ਰਦੇਸ਼ ਜਾਣਾ ਤੇ ਬਹੁਤ ਔਖਾ, ਪਰ ਪੇਟ ਦੀ ਖਾਤਰ ਜਾਣਾ ਪੈਂਦਾ, ਪੇਟ ਦੀ ਖਾਤਰ ਜਾਣਾ ਪੈਂਦਾ। ਬਾਕੀ ਇਨਸਾਨ ਹੀ ਉਹ ਨੇ, ਇਨਸਾਨ ਹੀ ਆਪਾਂ। ਤੇ ਆਹ ਮੈਂ ਤੁਹਾਨੂੰ ਹੁਣ ਮੰਡੀ ਵਿਖਾਉਣਾ, ਜਿਹੜਾ ਮਾਲ ਤੁਲਿਆ ਪਿਆ, ਇਹ ਸਾਰਾ ਇਹਨਾਂ ਬਿਹਾਰੀਆਂ ਤੋਲਿਆ ਤੇ ਬਿਹਾਰੀ ਗੱਡੀਆਂ ਭਰਦੇ ਪਏ ਨੇ। ਇੱਕ ਵੀ ਪੰਜਾਬੀ ਪਾਣੀ ਪੀਣ ਵਾਲਾ ਪੰਜਾਬੀ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ। ਤੇ ਬਾਕੀ ਦੂਜੇ ਸਾਰੇ ਉਧਰ ਦੇ ਨੇ, ਅੱਜ ਦੇ ਨਹੀਂ, ਘੱਟ ਤੋਂ ਘੱਟ 20-25 ਸਾਲ ਦੇ ਆਉਂਦੇ ਪਏ ਨੇ ਇੱਥੇ। ਇੱਥੇ ਬਹੁਤ ਚਿਰ ਦੇ ਆਉਂਦੇ ਆ ਇਹ, ਤੇ ਕਿਸੇ ਨੂੰ ਵੀ ਗਲਤ ਨਹੀਂ ਬੋਲੇ। ਆ ਦੇਖੋ ਤੁਸੀਂ, ਹੁਣ ਇਹ ਇੱਕ ਪੇਟ ਦੀ ਖਾਤਰ ਵਿਚਾਰੇ ਪਰਦੇਸੋਂ ਆਉਂਦੇ ਨੇ। ਹੁਣ ਮੈਂ ਕੈਮਰਾ ਅੱਗੇ ਲੱਗਾ ਚਾਲੂ ਕਰਨ। ਆ ਦੇਖੋ, ਗੱਡੀ ਭਰਦੇ ਪਏ ਨੇ। ਪਹਿਲੋਂ ਇਹਨਾਂ ਨੇ ਮਾਲ ਤੋਲਿਆ, ਸਾਰੀ ਮੰਡੀ ਪੂਰੀ ਭਰੀ ਪਈ। ਉਹ ਪਰਲੇ ਪਾਸੇ ਸਰਪੰਚ ਦੀ ਗੱਡੀ ਭਰਦੀ ਪਈ, ਵਿਰਸਾ ਸਿੰਘ ਦੀ, ਇੱਧਰ ਆ ਭਰਦੀਆਂ ਪਈਆਂ ਨੇ। ਸਾਰੇ ਮਾਲ ਤੁਲਿਆ ਪਿਆ, ਇਹ ਸਾਰਾ ਹੀ ਇਹਨਾਂ ਨੇ ਚੁੱਕਣਾ। ਅਗਰ ਜੇ ਮੈਂ ਇੱਕ ਗੱਲ ਕਹਿ ਦਿਆਂ ਨਾ, ਆਹ ਦੇਖੋ ਇੱਕ ਗੱਡੀ ਉਧਰ ਖੜੋਤੀ, ਉਹ ਗੱਡੀ ਹੁਣ ਪਤਾ ਕਿਉਂ ਖੜੋਤੀ? ਉਹ ਗੱਡੀ ਲੇਬਰ ਖੜੋਂ ਖੜੀ ਜੇ। ਜੇ ਸਾਡੇ ਪੰਜਾਬ ਦੇ ਵਿੱਚ ਇੰਨੀ ਲੇਬਰ ਹੋਵੇ ਤਾਂ ਗੱਡੀ ਕਦੇ ਵੀ ਨਹੀਂ ਖੜ ਸਕਦੀ। ਇਹ ਆਹ ਬੰਦੇ ਨੇ, ਇਹਨਾਂ ਬੰਦਿਆਂ ਨੇ ਉਹ ਗੱਡੀ ਭਰਨੀ ਜਾ ਕੇ। ਆਹ ਦੇਖ ਲਓ, ਪਹਿਲੋਂ ਇਹਨਾਂ ਨੇ ਇਹ ਭਰਨੀ ਗੱਡੀ, ਇਹ ਗੱਡੀ ਅੱਗੇ ਆ ਗਈ, ਇਹ ਭਰਨੀ, ਇਹ ਗੱਡੀ ਭਰ ਕੇ ਫਿਰ ਉਹ ਗੱਡੀ ਭਰਨੀ। ਤੇ ਜੇ ਸਾਡੇ ਪੰਜਾਬੀ ਬੰਦੇ ਕੰਮ ਕਰਦੇ ਹੋਣ ਤੇ ਬਾਈ ਜੀ ਲਿਆ ਕੇ ਤੇ ਬੰਦਾ ਆੜ੍ਹਤੀਏ ਦਾ ਜੀ ਨਹੀਂ ਕਰਦਾ ਵੀ ਮੈਨੂੰ ਘਾਟ ਪਵੇ ਤੇ ਮੈਂ ਘਾਟ ਭਰਾਂ। ਹੁਣ ਕੁਆਂਟਲ 70 ਕਿਲੋ, 20, 50, 30 ਕਿਲੋ ਗੱਡੀ ਘਟਦੀ ਪਈ ਏ, ਕਿਉਂ ਮਾਲ ਆਪਾਂ ਨੂੰ ਪਤਾ, ਮਾਲ ਗਿੱਲਾ ਤੁਲਦਾ ਵੇਰ ਕੇ ਆਪਣੇ ਜ਼ਿਮੀਂਦਾਰ ਗਿੱਲੀ ਵੱਢ ਕੇ ਲੈ ਆਉਣੇ ਆਪਾਂ, ਤਾਂ ਤੁਲਦਾ ਦੇਖੋ ਕਬਾੜ ਦੇਣਾ ਸਾਰਾ। ਬਾਕੀ ਜਿਹੜੇ ਬਿਹਾਰੀ ਭਈਏ ਨੇ, ਆ ਦੇਖੋ ਵੀ ਇਹ ਨਹੀਂ ਗੱਲ ਵੀ ਇਹ ਕੋਈ ਮਾਲ ਦੇ ਵਿੱਚ ਹੇਰਾਫੇਰੀ ਕਰਦੇ ਨੇ ਜਾਂ ਕੋਈ ਮਾਲ ਚੋਂ ਕੋਈ ਕੱਢ ਲੈਂਦੇ ਨੇ, ਉਹ ਕੰਮ ਨਹੀਂ ਕਰਦੇ। ਆਹ ਸਾਰਾ ਹੀ ਇਹਨਾਂ ਨੇ ਮਾਲ ਤੋਲਿਆ ਮੰਡੀ ਦੇ ਵਿੱਚ। ਇਹ ਨਸੀਰਾ ਚੂਹੜ ਖਿਲਚੀਆਂ ਦੀ ਮੰਡੀ ਆ। ਦੇਖੋ, ਆਹ ਗੱਡੀ ਭਰਨ ਖੜੋਂ ਖੜੋਤੀ ਆ, ਸਾਰਾ ਮਾਲ। ਆਹ ਜਿਹੜੀਆਂ ਧਾਂਗਾਂ ਨੇ, ਇੱਕ ਮੈਂ ਤੁਹਾਨੂੰ ਹੋਰ ਵੀ ਦੱਸਦਾ, ਆਹ ਜਿਹੜੀਆਂ ਹੁਣ ਧਾਂਗਾਂ ਲੱਗੀਆਂ ਨਾ, ਆਹ ਧਾਂਗਾਂ ਲਾਈਆਂ ਪਈਆਂ ਨੇ, ਇਹ ਧਾਂਗਾਂ ਆੜ੍ਹਤੀਆਂ ਨੇ ਲਵਾਈਆਂ ਨੇ। ਜੇ ਇਹ ਧਾਂਗਾਂ ਲਾਉਣੀਆਂ ਹੋਣ ਸਾਡੇ ਪੰਜਾਬੀਆਂ ਨੇ, ਇਹ ਧਾਂਗਾਂ ਸਾਡੇ ਪੰਜਾਬੀ ਲੇਬਰ ਨੇ ਲਾਉਣੀਆਂ ਹੁੰਦੀਆਂ, ਉਹ ਗੱਡੀ ਇੱਕ ਭਰਦੀ ਪਈ, ਦੂਜੀ ਲੇਬਰ ਤੋਂ ਖੜੀ। ਜੇ ਇਹ ਪੰਜਾਬੀਆਂ ਨੇ ਧਾਂਗਾਂ ਲਾਉਣੀਆਂ ਹੁੰਦੀਆਂ ਤੇ ਬਾਈ ਜੀ ਇਹਨਾਂ ਦਾ ਬਹੁਤ ਜ਼ਿਆਦਾ ਉਹਨਾਂ ਰੇਟ ਮੰਗਣਾ ਸੀ ਧਾਂਗਾਂ ਲਾਉਣ ਦਾ ਸਾਡੇ ਪੰਜਾਬੀਆਂ ਨੇ। ਤਾਂ ਪੰਜਾਬੀ ਸਾਡੇ ਤਾਂ ਕੰਮ ਨੂੰ ਹੱਥ ਨਹੀਂ ਲਾ ਕੇ ਖੁਸ਼।
ਤੇ ਅਸੀਂ ਇਹ ਗੱਲ ਆਹਨੇ ਵੀ ਭਾਈ ਜਿਹੜਾ ਪਰਦੇਸੀ ਬੰਦਾ, ਬਿਹਾਰੀ ਬੰਦਾ ਸਾਡੇ ਪੰਜਾਬ 'ਚ ਆ ਕੇ ਵੜੇ ਨਾ, ਸਾਡੇ ਪੰਜਾਬ 'ਚ ਆ ਕੇ ਤਰੱਕੀ ਨਾ ਕਰੇ। ਤੁਸੀਂ ਦੱਸੋ ਵੀ ਫਿਰ ਆਪਣਾ ਸਿਲਸਿਲਾ ਕਿਵੇਂ ਚੱਲੇਗਾ? ਇੱਕ ਦੋ ਤਾਂ ਆਪਾਂ ਸਰਕਾਰ ਦੇ ਵੀ ਆਪਾਂ ਨੇ ਵੀ ਇਹ ਮੰਡੀਕਰਨ ਟੁੱਟ ਗਿਆ ਤਾਂ ਰੇਟ ਮਰ ਜਾਏਗਾ, ਤੇ ਦੂਜੇ ਪਾਸੋਂ ਜੇ ਆਪਾਂ ਮਜ਼ਦੂਰ ਮੰਡੀਆਂ ਦੇ ਵਿੱਚ ਬਾਹਰੋਂ ਨਾ ਆਉਣ ਦਿੱਤੇ, ਇਹਨਾਂ ਨੂੰ ਆਪਾਂ ਕੁੱਟਿਆ ਮਾਰਿਆ ਜਾਂ ਮਾੜੇ ਵਰਤਾਰੇ ਕੀਤੇ, ਤੇ ਫਿਰ ਇਹ ਵੀ ਗੱਲ ਮਾੜੀ ਆ। ਦੇਖੋ ਹੁਣ ਇਹ ਭਰਦੇ ਪਏ ਵਿਚਾਰੇ, ਹੁਣ ਇਹ ਗੱਡੀ ਭਰਨਗੇ, ਇਹ ਗੱਡੀ ਭਰ ਕੇ ਫਿਰ ਉਹ ਜਿਹੜੀ ਮੈਂ ਤੁਹਾਨੂੰ ਗੱਡੀ ਵਿਖਾਈ ਉਹ ਭਰਨਗੇ। ਅਜੇ ਕੋਈ ਬੰਦੇ ਇਹਨਾਂ ਦੇ ਮਾਲ ਪਾਸੇ ਤੋਲਣ ਗਏ ਨੇ ਕਿਸੇ ਜ਼ਿਮੀਂਦਾਰ ਦੇ ਘਰੇ। ਇਹਨਾਂ ਦਾ ਇਹ ਵੀ ਚਲੋ ਕਿਸੇ ਜ਼ਿਮੀਂਦਾਰ ਦੇ ਘਰ ਜਾ ਕੇ ਤੋਲ ਦਿੰਦੇ ਨੇ ਮਾਲ, ਤੇ ਜੇ ਸਾਡੀ ਪੰਜਾਬ ਦੀ ਲੇਬਰ ਹੋਵੇ ਤਾਂ ਸਰਦਾਰ ਜੀ ਕਦੇ ਵੀ ਨਹੀਂ ਜਾਂਦੀ। ਤੇ ਪਹਿਲੀ ਗੱਲ ਇਹ ਵੀ ਜੇ ਸਾਡੀ ਪੰਜਾਬ ਦੀ ਲੇਬਰ ਹੋਵੇ ਨਾ ਤਾਂ ਬਾਟੀ ਬਹੁਤ ਚੱਲਦੀ, ਤੁਹਾਨੂੰ ਖੁਦ ਨੂੰ ਪਤਾ ਜਿੱਥੇ ਜਿੱਥੇ ਚੱਲਦੀ ਉੱਥੇ ਬਾਟੀ ਬਹੁਤ ਚੱਲਦੀ। ਤੇ ਆਹ ਸਾਰਾ ਇਹਨਾਂ ਨੇ ਤਾਂਗਾਂ ਜੋੜੀਆਂ ਨੇ, ਤਾਂ ਇਹ ਤਾਂਗਾਂ ਜਿਹੜੀਆਂ ਨੇ ਇਹ ਉਵੇਂ ਹੀ ਚਲੋ ਕੋਈ ਦੇਣਗੇ ਆੜ੍ਹਤੀਏ ਥੋੜ੍ਹਾ ਘਣਾ ਇਹਨਾਂ ਨੂੰ, ਕੋਈ ਇੰਨਾ ਜ਼ਿਆਦਾ ਨਹੀਂ। ਜੇ ਪੰਜਾਬੀ ਜੋੜਦੇ ਤਾਂ ਭਾਈ ਇਹ ਮਾਲ ਦੇਖ ਲਓ, ਬਾਕੀ ਹੋਰ ਕਿੰਨਾ ਕਿੰਨਾ ਦੀਆਂ ਮੰਡੀਆਂ ਦੇ ਵਿੱਚ ਮਾਲ ਪਿਆ ਦੱਸਿਆ ਜਿਹਾ। ਬਾਕੀ ਇਹ ਝਾੜੂ ਸਰਕਾਰ ਜਦੋਂ ਦੀ ਆਈ ਹੈ ਨਾ, ਬੜਾ ਬੁਰਾ ਹਾਲ ਹੋ ਗਿਆ ਮੰਡੀਆਂ ਦਾ। ਮੰਡੀਆਂ ਦਾ ਤਾਂ ਇੰਨਾ ਮੰਦਾ ਹਾਲ ਹੋ ਗਿਆ ਨਾ। ਅਕਾਲੀ ਤੇ ਕੈਪਟਨ ਸਰਕਾਰ ਸੀ ਜਦੋਂ, ਕਦੇ ਮਾਲ ਅੜਿੱਕਾ ਨਹੀਂ ਸੀ ਪਿਆ, ਮਾਲ ਨਾਲ ਦੀ ਨਾਲ ਹੀ ਚੱਕਿਆ ਜਾਂਦਾ ਸੀ, ਵਾਸਤਾ ਹੀ ਨਹੀਂ ਸੀ। ਇਹਨਾਂ ਦਾ ਨਾ ਕੋਈ ਮੰਤਰੀ ਆਇਆ ਮੰਡੀ 'ਚ, ਨਾ ਇਹਨਾਂ ਦਾ ਕੋਈ MLA ਆਇਆ। ਮੈਂ ਨਾ ਵੀ ਕੋਈ ਉਦਘਾਟਨ ਹੀ ਨਹੀਂ ਕਰਨ ਆਇਆ ਇੱਥੇ ਇਹਨਾਂ ਮੰਡੀਆਂ ਦੇ ਵਿੱਚ, ਕੋਈ ਉਦਘਾਟਨ ਨਹੀਂ ਕਰਨ ਆਇਆ ਵੀ ਅਸੀਂ ਵੀ ਉਦਘਾਟਨ ਕਰ ਦਈਏ ਵੀ ਜਾਂ ਕੋਈ ਸਾਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਅਸੀਂ ਜਾ ਕੇ ਕੋਈ ਇਹਨਾਂ ਦਾ ਕਰ ਲਈਏ, ਠੀਕ ਹੈ। ਤੇ ਬਾਕੀ ਗੱਲ ਇਹ ਵੀ ਜਿਹੜੇ ਇਹ ਝਾੜੂ ਦੇ ਚਮਚੇ ਨੇ, ਕਰਿੰਦੇ ਨੇ, ਉਹ ਇਹ ਗੱਲਾਂ ਦੇ ਜੀ ਝਾੜੂ ਨੇ ਉਹ ਕਰਤਾ, ਝਾੜੂ ਨੇ ਆਹ ਕਰਤਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀ ਕੀਤਾ ਜਾਂ ਉਹਨਾਂ ਨੇ ਕੀ ਕੀਤਾ, ਇਹ ਹੁਣ ਤੁਹਾਨੂੰ ਮੈਂ ਦੱਸ ਦਿੰਦਾ। ਜਿਹੜੀ ਆਹ ਮੰਡੀ ਸਾਡੀ, ਆਹ ਮੰਡੀ, ਇਹ ਮੰਡੀਆਂ ਆਹ ਜਿਹੜਾ ਪਿੰਡਾਂ 'ਚ ਮਾਲ ਤੇ ਵਾਹਣਾਂ 'ਚ ਮਾਲ ਤੁਲਦਾ ਪਿਆ, ਪੱਕੀਆਂ ਮੰਡੀਆਂ ਬਣੀਆਂ ਨੇ ਤੇ ਆਹ ਵੱਡੇ ਵੱਡੇ ਬਲਬ ਲੱਗੇ ਨੇ। ਇਹ ਪਤਾ ਕਿਹਦੀ ਦੇਣ? ਇਹ ਵੱਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ। ਸੁਣ ਲਈ ਗੱਲ? ਜਿਹੜੇ ਤੁਸੀਂ ਆ ਝਾੜੂ ਝੂੜੂ ਵਾਲੇ ਤੇ ਕਾਂਗਰਸੀ ਐਰਾ ਵਗੈਰਾ ਤੁਸੀਂ ਆਹਨੇ ਅਸੀਂ ਉਹ ਕਰਤਾ, ਅਸੀਂ ਆਹ ਕਰਤਾ, ਆਹ ਉਹਦੀ ਦੇਣ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਜਿਹੜਾ ਅੱਜ ਉਹਦਾ ਜਾ ਪਹੁੰਚੇ ਨੇ। ਆਹ ਜਿਹੜੀਆਂ ਗੱਡੀਆਂ ਇੱਥੇ ਭਰੀਂਦੀਆਂ ਪਈਆਂ ਪਿੰਡਾਂ ਦੇ ਵਿੱਚ, ਆਹ ਕਣਕ ਤੁਲਦੀ, ਮਾਲ ਤੁਲਿਆ, ਖੇਤ ਚੋਂ ਵੱਢਿਆ, ਨਾਲ ਹੀ ਪੱਕਾ ਫਾੜੇ ਲੈ ਆਂਦਾ। ਆਹ ਪਰਲੇ ਪਾਸੇ ਤੁਸੀਂ ਦੇਣੇ, ਉਹ ਸਾਹਮਣੇ ਪੱਕੀ ਸੜਕ ਆ, ਇੱਥੋਂ ਖਿਲਚੀਆਂ ਤੋਂ ਬਣੀ ਤੇ ਸਿੱਧੀ ਪੱਕੀ ਸੜਕ ਇੱਥੇ ਆ ਗਈ। ਆਹ ਬੰਦਿਆਂ ਦੇ ਬਹਿਣ ਵਾਸਤੇ ਉਹ ਛਾਵੇਂ ਬੁਰਜੀਆਂ, ਟਾਵਰ, ਪਾਣੀ ਵਾਲਾ ਸਿਸਟਮ ਰੱਖਿਆ ਸਾਰਾ। ਤਾਂ ਇਹ ਵੱਡੇ ਬਾਦਲ ਦੀ ਦੇਣ ਹੈ। ਇਹ ਮੰਡੀਆਂ ਦਾ ਜਿਹੜਾ ਪਹਿਲੋਂ ਨੀਂਹ ਪੱਥਰ ਰੱਖਿਆ ਸੀ, ਵੱਡੇ ਬਾਦਲ ਸਾਹਿਬ ਦੀ ਦੇਣ ਜੀ। ਤਾਂ ਜਿਹੜੇ ਅਕਾਲੀ ਆ ਦੂਜੇ ਤੀਜੇ ਆਉਂਦੇ ਨੇ ਸਾਡੇ ਝਾੜੂ ਨੇ ਕਰਤਾ, ਫਲਾਣੇ ਨੇ ਕਰਤਾ, ਕੁਛ ਨਹੀਂ ਕੀਤਾ। ਝਾੜੂ ਝੂੜੂ ਨੇ, ਝਾੜੂ ਨੇ ਕੀਤਾ ਤੇ ਨਾ ਕੀਤਾ ਕਾਂਗਰਸ ਨੇ ਕੁਛ। ਸਭ ਤੋਂ ਪਹਿਲਾਂ ਮੁੱਢ ਬੱਧਾ ਤੇ ਵੱਡੇ ਬਾਦਲ ਸਾਹਿਬ ਨੇ, ਆਹ ਸਰਦਾਰੀ ਉਹਨੇ ਬਣਾਈ ਏ। ਤੇ ਆਹ ਜਿਹੜੇ ਬਗੈਰ ਟਿਕਟਾਂ ਤੋਂ ਆਉਣ ਵਾਲੇ, ਇਹ ਸਾਰੇ ਉਸ ਬੰਦੇ ਦੀ ਕਰਨੀ ਨੇ। ਉਹ ਬੰਦਾ ਆਪ ਤਾਂ ਮਰ ਗਿਆ, ਪਰ ਦੇਸ਼ ਨੂੰ ਕੁਛ ਨਾ ਕੁਛ ਸੌਖਾ ਕਰ ਗਿਆ। ਤੇ ਇਸ ਕਰਕੇ ਇਹਨਾਂ ਨਾਲ ਵਿਚਾਰਿਆਂ ਨਾਲ ਮਾੜਾ ਨਾ ਬੋਲਿਆ ਕਰੋ, ਪਿਆਰ ਨਾਲ ਰਹਿਣ 'ਚ ਹੀ ਫਾਇਦਾ ਹੈ। ਜੇ ਆਪਾਂ ਇਹਨਾਂ ਨੂੰ ਵੇਖੋ, ਮੈਂ ਤਾਂ ਤੁਹਾਨੂੰ ਇੱਕ ਗੱਲ ਦੱਸੀ, ਜੇ ਆਪਾਂ ਇੱਕ ਬੱਚੇ ਨੂੰ ਗਾਲ ਕੱਢਾਂਗੇ ਨਾ ਤੇ ਬੱਚਾ ਅੱਗੋਂ ਗਾਲ ਹੀ ਕੱਢੇਗਾ, ਭਾਵੇਂ ਉਹ ਮਾੜਾ ਹੋਵੇ, ਭਾਵੇਂ ਕੋਈ ਹੋਵੇ। ਇਹ ਵੀ ਚੀਜ਼ ਹੋਰ ਜੇ ਆਪਾਂ ਇਹਨਾਂ ਨੂੰ ਨੇ। ਬਾਕੀ ਇਹਨਾਂ ਦੇ ਏਰੀਏ 'ਚ ਜਾ ਕੇ ਤੁਸੀਂ ਵੇਖੋ, ਬਿਹਾਰ ਯੂਪੀ ਦੇ ਵਿੱਚ, ਉੱਥੇ ਕਿਆ ਪਤਾ ਲੱਗਦਾ ਵੀ ਇਹਨਾਂ ਕੋਲੇ ਕੀ ਚੀਜ਼ਾਂ ਨੇ। ਆਹ ਸਾਡਾ ਆੜ੍ਹਤੀਆ ਸਾਹਿਬ ਖੜੋਤਾ ਜੀ, ਠੀਕ ਹੈ ਜੀ। ਤਾਂ ਸੋ ਸਾਡੀ ਇਹ ਬੇਨਤੀ ਹੈ ਵੀ ਸਰਕਾਰ ਇੱਕ ਤਾਂ ਧੱਕਾ ਲਾਈ ਆਉਂਦਾ ਮੋਦੀ, ਤੇ ਇੱਕ ਧੱਕਾ ਹੀ ਜੇ ਲੇਬਰ ਨੂੰ ਲਾਉਣ ਲੱਗ ਪਏ ਤੇ ਫਿਰ ਸਾਡਾ ਕੰਮ ਬੜਾ ਔਖਾ ਹੋ ਜਾਏਗਾ। ਆਹ ਕੰਡੇ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਦੀ ਦੇਣ, ਆਹ ਢੇਰੀਆਂ ਸਾਰੀਆਂ, ਸਭ ਕੁਛ, ਪੱਕੀਆਂ ਮੰਡੀਆਂ, ਪੱਕੀਆਂ ਸੜਕਾਂ, ਨਜ਼ਾਰੇ ਬਣਾ ਗਿਆ ਹੈਗੇ। ਤੇ ਇਹ ਚੀਜ਼ਾਂ ਭਾਵੇਂ ਕੁਛ ਸੀ, ਜੇ ਉਹਨੇ ਕੋਈ 2-4 ਰੁਪਈਏ ਵਿੱਚੋਂ ਬਾਦਲ ਨੇ, ਸੁਖਬੀਰ ਨੇ ਖਾਧੇ ਨੇ ਜਾਂ ਬਾਦਲ ਨੇ ਖਾਧੇ ਨੇ, ਤੇ ਪਰ ਭਾਈ ਉਂਝ ਵੀ ਸਰਦਾਰੀਆਂ ਬਣਾ ਗਿਆ ਕਿ ਮੋਟਰਾਂ ਲਵਾ ਗਿਆ, 5-5 ਕਿੱਲਿਆਂ ਦੇ, 3-3 ਕਿੱਲਿਆਂ ਦੇ ਮੋਟਰਾਂ ਲਵਾ ਗਿਆ ਜੱਟਾਂ ਨੂੰ, ਖੇਤ ਦੇ ਵਿੱਚੋਂ ਲਾਗੇ ਫਸਲ ਵੱਢੋ, ਵੱਡੇ ਵੱਡੇ ਟਾਵਰ ਲਾਈਟ ਵੇਖੋ। ਇਸ ਕਰਕੇ ਵਿੱਚ ਗੱਡੀਆਂ ਭਰਦੇ ਪਈਆਂ, ਇੱਥੋਂ ਨੇੜੇ ਘਰ ਨੇ, ਚਾਹ ਪਾਣੀ। ਨਹੀਂ ਤਾਂ ਇਹ ਫਸਲ ਅਸੀਂ ਫਿਰੋਜ਼ਪੁਰ ਲੈ ਕੇ ਜਾਂਦੇ ਸਾਂ, ਉੱਥੇ ਵੇਚੀ ਦੀ ਸੀ, ਉੱਥੇ ਮਾਰ ਲਾ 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 ਜਾਣੀ ਜੀ, ਆਉਣੀ ਜੀ, ਕਰਨੀ ਚੱਲ ਠੀਕ ਆ। ਉਧਰ ਫੋਕਲ ਪੁਆਇੰਟ ਬਣਾ ਤੇ ਨੇ, ਥੱਲੇ ਬਣਾ ਗਿਆ ਵੀ ਸਾਹਮਣੇ ਤੁਸੀਂ ਦੇਖਦੇ ਆ ਬੰਦਿਆਂ ਦੇ ਬਹਿਣ ਵਾਲੇ। ਆਹ ਸੜਕ ਆਉਂਦੀ ਸਾਹਮਣੇ, ਉਹ ਦੇਖੋ ਮੋਟਰਸਾਈਕਲ ਆਉਂਦੇ, ਪੱਕੀ ਸੜਕ ਬਣਾ ਤੀ ਉੱਥੋਂ। ਤੇ ਉਹ ਸਿੱਧਾ ਉਹ ਪਿੰਡ ਦੇਖਦਾ, ਉਸ ਪਿੰਡ ਤੋਂ ਪੱਕੀ ਸੜਕ ਬਣੀ ਖਿਲਚੀਆਂ ਤੋਂ, ਤੇ ਸਿੱਧੀ ਇੱਥੇ ਮੰਡੀ ਦੇ ਵਿੱਚ ਆਉਂਦੀ, ਕਿਤੇ ਐ ਮਿੰਟ ਵੀ ਨਹੀਂ ਗਾ। ਤਾਂ ਅਸੀਂ ਇਹਨਾਂ ਨੂੰ ਬਿਹਾਰੀਆਂ ਨੂੰ ਗਲਤ ਨਾ ਬੋਲਿਆ ਕਰੀਏ। ਬਾਕੀ ਚਲੋ ਠੀਕ ਆ, ਕੋਈ ਕਮੈਂਟਾਂ 'ਚ ਗਾਲਾਂ ਤਾਂ ਕਈ ਮੈਨੂੰ ਵੀ ਕੱਢਣਗੇ, ਪਰ ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।